ਅਕਸਰ ਆਪਾਂ ਗੱਲ ਕਰਦੇ ਹਾਂ ਕਿ ਬਈ ਪੰਜਾਬ ਸਰਕਾਰ ਕੋਲੇ ਫੰਡਾਂ ਦੀ ਕਮੀ ਹੈ, ਪੈਸੇ ਦੀ ਕਮੀ ਆ। ਬਾਰਾਂ ਹਜ਼ਾਰ ਕਰੋੜ ਵਾਲਾ ਰੌਲਾ ਕੱਲ੍ਹ ਵੀ ਆਪਾਂ ਗੱਲ ਕੀਤੀ, ਉਹ ਅਜੇ ਵਿੱਚ ਹੀ ਪਿਆ, ਉਹਦਾ ਤੇ ਕੋਈ ਸਪਸ਼ਟੀਕਰਨ ਕਿਸੇ ਪਾਸਿਓਂ ਵੀ ਨਹੀਂ ਆਇਆ। ਪਰ ਇੱਕ ਖਬਰ ਹੋਰ ਜ਼ਰੂਰ ਆ ਰਹੀ ਹੈ ਕਿ ਦੋ ਸੌ ਅਠਾਸੀ ਪੰਚਾਇਤਾਂ ਦੇ ਕੋਲੇ ਪੈਸਾ ਪਿਆ ਕਰੋੜਾਂ ਦੇ ਵਿੱਚ, ਤੇ ਸਰਕਾਰ ਉਹ ਪੈਸਾ ਇੱਕ ਪੱਤਰ ਲਿਖ ਕੇ ਪੁੱਠਾ ਮੰਗਵਾ ਰਹੀ ਹੈ। ਕਹਿੰਦੇ ਕਿ ਤੀਹ ਕਰੋੜ ਰੁਪਈਆ ਪੰਚਾਇਤਾਂ ਤੋਂ ਇਕੱਠਾ ਕਰ ਰਹੇ ਨੇ ਦੁਬਾਰਾ।
ਹੂੰ
ਤੇ ਹੁਣ ਤੇ ਪੰਚਾਇਤਾਂ ਨੂੰ ਮੈਨੂੰ ਲੱਗਦਾ ਦੇ ਕੇ ਤੇ ਕੰਮ ਕਰਨੇ ਚਾਹੀਦੇ ਸੀਗੇ, ਪੈਸਾ ਲਾਉਣਾ ਚਾਹੀਦਾ ਸੀ, ਜਦ ਕਿ ਪੈਸਾ ਪੁੱਠਾ ਮੰਗਾਇਆ ਜਾ ਰਿਹਾ।
ਇਹਨਾਂ ਨੇ ਤੇ ਪਿੱਛੇ ਜੇ ਮਹਿਕਮਿਆਂ ਤੋਂ, ਬੋਰਡਾਂ ਤੋਂ ਵੀ ਪੈਸਾ ਮੰਗਿਆ ਸੀਗਾ ਕਿ ਸਾਡਾ ਬਕਾਇਆ ਸ਼ਿਕਾਇਆ ਦਿਓ, ਫਲਾਂ ਕਰੋ, ਢਮਕਾ ਕਰੋ। ਗੱਲ ਇਹ ਹੈ ਕਿ ਮੈਂ ਤੁਹਾਨੂੰ ਕੀ ਕਹਿ ਕੇ ਹਟਿਆ ਸੀ ਸਾਹਿਬ, ਮਾਫ ਕਰਨਾ, ਬਹੁਤੇ ਅਸੀਂ ਪੜ੍ਹੇ ਲਿਖੇ ਲੋਕ ਤੇ ਨਹੀਂ ਆ, ਪਰ ਕੁਝ ਚੀਜ਼ਾਂ ਦੇ ਵਿੱਚ ਅੰਦਾਜ਼ਾ ਲਾ ਲਈਦਾ ਕਿ ਫਲਾਣਾ ਬੰਦਾ ਯਾਰ ਕਿੱਧਰ ਨੂੰ ਜਾ ਰਿਹਾ ਤੇ ਇਹਦਾ ਅੰਤ ਕੀ ਹੋਊਗਾ।
ਹੂੰ ਜੀ।
ਠੀਕ ਹੈ ਜੀ, ਆਪਦੇ ਕਿੱਤੇ 'ਚ ਛੋਟਾ ਮੋਟਾ ਨਾਂ ਰੱਖਦੇ ਆ ਤੇ ਪੰਦਰਾਂ ਕੁ ਸਾਲਾਂ ਦੇ ਵਿੱਚ ਬਹੁਤ ਕੁਝ ਸਿੱਖਿਆ ਇਹਦੇ 'ਚੋਂ।
ਬਿਲਕੁਲ।
ਐ ਮਤਲਬ ਕਿ ਸਮਝ ਲਈਦਾ ਕਿ ਸਰਕਾਰ ਦੀ ਜਿਹੜੀ ਤੋਰ ਆ, ਚਾਲ ਆ, ਉਹਦਾ ਬਈ ਅੰਤ ਕੀ ਹੋ ਸਕਦਾ, ਉਹਦਾ ਹਸ਼ਰ ਕੀ ਹੋ ਸਕਦਾ।
ਹੂੰ ਜੀ।
ਮੈਂ ਜਿਹੜੀ ਕੱਲ ਤੁਹਾਨੂੰ ਗੱਲ ਕਹੀ ਸੀ, ਯਾਦ ਹੈ ਕਿ ਤੁਸੀਂ ਅੱਜ ਸਵਾਲ ਕਰ ਰਹੇ ਹੋ ਕਿ ਭਗਵੰਤ ਮਾਨ ਹੋਰਾਂ ਦਾ ਕੀ ਬਣੇਗਾ, ਇਹ ਹੋਏਗਾ, ਵਾਹ ਹੋਏਗਾ, ਵੀ ਮੈਂ ਤੇ ਇਹ ਤੋਂ ਗਾਂਹ ਦਾ ਅੰਦਾਜ਼ਾ ਲਾਉਣਾ ਕਿ ਕਿਤੇ ਗਵਰਨਰ ਰੂਲ ਨਾ ਆ ਜਾਵੇ, ਕਿਤੇ ਫਾਈਨੈਂਸ਼ੀਅਲੀ ਐਮਰਜੈਂਸੀ ਨਾ ਆ ਜਾਵੇ।
ਹੂੰ ਜੀ। ਬਿਲਕੁਲ।
ਸਾਡੇ ਹਾਲਾਤ ਕੀ ਨੇ ਸਰ, ਤੁਸੀਂ ਸੋਚ ਕੇ ਦੇਖੋ ਯਾਰ।
ਹੂੰ
ਇਸ ਗੱਲ ਨੂੰ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ, ਰਾਜਸਥਾਨ ਵਾਲੇ ਵਿਸ਼ੇਸ਼ ਤੌਰ ਤੇ ਲਿਖ ਕੇ ਰੱਖਦੇ ਕਿ ਸੋਚ ਕਰ ਸੋਚੋ ਸਾਥ ਕਿਆ ਜਾਏਗਾ, ਸੋਚ ਕਰ ਸੋਚੋ, ਠੀਕ ਹੈ ਨਾ।
ਹੂੰ ਜੀ।
ਹੁਣ ਸੋਚ ਕੇ ਪੰਜਾਬੀਓ ਤੁਸੀਂ ਸੋਚੋ ਕਿ ਜਿਹੜੀ ਸਰਕਾਰ ਨੂੰ ਤੀਹ ਕਰੋੜ ਰੁਪਏ ਦੀ ਲੋੜ ਪੈ ਗਈ, ਉਹਦਾ ਹਾਲ ਕੀ ਹੈ ਜਨਾਬ।
ਹੂੰ ਜੀ।
ਫਿਰ ਮੇਰਾ ਅੰਦਾਜ਼ਾ ਠੀਕ ਆ ਨਾ ਸਹੀ ਹੋਵੇ, ਪਰ ਜਿੱਥੋਂ ਅੰਦਾਜ਼ਾ ਨਿਕਲਿਆ ਸੰਭਾਵਨਾਵਾਂ ਗਲਤ ਨਹੀਂ ਹੈ।
ਹੂੰ ਹੂੰ ਹਾਂ, ਫਿਰ ਸੈਂਕੜੇ ਤੇ ਹਜ਼ਾਰਾਂ ਕਰੋੜ ਆਪਾਂ ਕਿੱਥੋਂ ਉਮੀਦ ਕਰ ਸਕਦੇ ਹਾਂ?
ਮੈਂ ਉਹੀ ਕਹਿ ਰਿਹਾ ਨਾ ਕਿ ਉਹ ਸੰਭਾਵਨਾਵਾਂ ਗਲਤ ਨਹੀਂ ਹੈ ਜਿਹਦੇ ਚੋਂ ਇਹ ਸੰਕੇਤ ਜਾਂ ਇਹ ਅੰਦਾਜ਼ੇ ਨਿਕਲ ਰਹੇ ਨੇ ਕਿ ਸਰਕਾਰ ਨੂੰ ਯਾਰ ਪੰਚਾਇਤਾਂ ਤੋਂ ਵੀ ਤੁਹਾਡਾ ਜਿੰਨਾ ਪੈਸਾ ਪਿਆ ਛੇ ਸੌ ਕਰੋੜ ਹੈ ਸ਼ਾਇਦ, ਦੋ ਸੌ ਅਠਾਸੀ ਪੰਚਾਇਤਾਂ, ਕਿ ਉਹਦਾ ਪੰਜ ਪਰਸੈਂਟ ਸਾਨੂੰ ਦਿਓ।
ਜੀ। ਹੂੰ ਜੀ। ਹੂੰ
ਸਰ ਇਹ ਬਿਲਕੁਲ ਗਲਤ ਗੱਲ ਹੈ। ਮਤਲਬ ਕੀ ਹੋਇਆ ਕਿ ਮੰਨ ਲਓ ਕਿਸੇ ਪੰਚਾਇਤ ਦੀ ਜ਼ਮੀਨ ਐਕਵਾਇਰ ਹੋਈ, ਬੱਧਾ ਰੁੱਧਾ ਪੈਸਾ ਉਹਨਾਂ ਨੂੰ ਮਿਲ ਗਿਆ, ਐਫ ਡੀ ਕਰਾਤੀ।
ਜੀ।
ਉਹ ਪਿੱਛੇ ਜੇ ਆਪਾਂ ਇੱਕ ਖਬਰ ਵੀ ਕੀਤੀ ਸੀ ਕਿ ਕੁਛ ਇਹਨਾਂ ਦੇ ਬੰਦਿਆਂ ਨੇ ਉਹ ਵੀ ਝੋਲ ਮੋਲ ਕੀਤੀ, ਪਟਿਆਲੇ 'ਚ ਵੀ ਇਦਾਂ ਕਾਂਗਰਸ ਸਰਕਾਰ ਵੇਲੇ ਹੋਇਆ।
ਹੂੰ
ਮਤਲਬ ਕਿ ਉਹਨਾਂ ਦੇ ਫਿਕਸ ਡਿਪੋਜ਼ਿਟ ਜਿਹੜੇ ਨੇ ਉਹਨਾਂ ਦੇ ਵਿੱਚ ਜਾਂ ਜਿਹੜੀ ਉਹਨਾਂ ਦੀ ਆਮਦਨ ਹੁਣ ਤੱਕ ਹੋਈ ਆ ਜੋ ਪੰਚਾਇਤਾਂ ਦੇ ਕੋਲ ਆ, ਉਹਦੇ ਤੇ ਐਕਸਟਰਾ ਪੰਜ ਪਰਸੈਂਟ ਮੰਗ ਰਹੇ ਨੇ ਕਿ ਸਾਨੂੰ ਦਿਓ ਜੀ।
ਹੂੰ ਜੀ।
ਗੱਲ ਤੀਹ ਕਰੋੜ ਦੀ ਨਹੀਂ, ਗੱਲ ਇਹ ਹੈ ਕਿ ਸਾਡੀ ਸਰਕਾਰ ਦੀ ਹਾਲਤ ਕੀ ਆ। ਬਹੁਤ ਬੁਰੀ ਹਾਲਤ ਹੈ ਸਰ, ਬਹੁਤ ਬੁਰੀ ਹਾਲਤ ਆ।
ਬਹੁਤ ਬੁਰੀ ਹਾਲਤ ਹੈ, ਬਿਲਕੁਲ ਜੀ।
ਜਦੋਂ ਤੁਸੀਂ ਤੀਹ ਤੀਹ ਕਰੋੜ ਪੰਚਾਇਤਾਂ ਕੋਲੋਂ ਦੇਖੋ, ਇੱਦਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਜਨਾਬ, ਉਹਨਾਂ ਨੂੰ ਮਿਲਦਾ ਹੀ ਕੁਛ ਨਹੀਂ। ਉਹ ਆਪਣੇ ਪੱਧਰ ਤੇ, ਜਿੱਦਾਂ ਮੈਂ ਤੁਹਾਨੂੰ ਆਪਣੇ ਪਿੰਡ ਦੀ ਗੱਲ ਦੱਸੀ ਸੀ ਕਿ ਸਾਡੇ ਪਿੰਡ ਇੰਨੀ ਕੁ ਪੰਚਾਇਤੀ ਜ਼ਮੀਨ ਆ ਕਿ ਸਾਲ ਦਾ ਉਹਨਾਂ ਦਾ ਖਰਚਾ ਵਰਚਾ ਚੱਲਦਾ ਰਹਿੰਦਾ, ਜੋ ਕੱਚੇ ਕੋਈ ਰੱਖੇ ਹੁੰਦੇ ਆ ਤੁਹਾਨੂੰ ਪਤਾ ਹੀ ਆ, ਅਧਿਆਪਕ ਜਾਂ ਜੋ ਵੀ ਸਕੂਲ ਦੇ ਵਿੱਚ ਦੇਣਾ ਲੈਣਾ ਜਾਂ ਹੋਰ ਕਾਰਜ ਕਰਨੇ, ਹਾਂਜੀ, ਜੋ ਪੰਚਾਇਤ ਦੇ ਅਧਿਕਾਰ ਖੇਤਰ ਚ ਹੁੰਦੇ, ਉਹ ਆਪਦਾ ਖਰਚਾ ਚਲਾ ਲੈਂਦੇ ਨੇ, ਠੀਕ ਹੈ ਜੀ।
ਹੂੰ। ਹੂੰ। ਜੀ ਜੀ। ਹਾਂਜੀ ਹਾਂਜੀ। ਕੋਈ ਕਰਮਚਾਰੀ ਜਾਂ ਹਾਂ ਜੀ। ਹੂੰ ਹੂੰ। ਜੀ।
ਪਰ ਗੱਲ ਇਹ ਆ ਕਿ ਹੁਣ ਜੇ ਉਹਦੇ ਵਿੱਚ ਵੀ ਤੁਸੀਂ ਵੇਖੋਗੇ ਤਾਂ ਦਸ ਪਰਸੈਂਟ ਜਦੋਂ ਉਹਨਾਂ ਨੂੰ ਮਿਲਦਾ ਹੋਊਗਾ, ਦਸ ਪਰਸੈਂਟ ਤੇ ਉਦਾਂ ਹੀ ਲੈ ਲੈਂਦੇ ਨੇ ਪੰਚਾਇਤਾਂ ਤੋਂ।
ਜੀ। ਹੂੰ, ਪਹਿਲੇ ਲੈਣ ਦੇ ਹੋਰ ਮੰਗੀ ਜਾਂਦੇ।
ਦਸ ਪਰਸੈਂਟ ਤੁਸੀਂ ਉਹਨਾਂ ਜਿਨ੍ਹਾਂ ਨੂੰ ਦੇਣਾ ਹੀ ਕੱਖ ਨਹੀਂ ਹੈ ਜਾਂ ਦੇਣਾ ਤਾਂ ਬਹੁਤ ਘੱਟ ਆ। ਕਾਂਗਰਸ ਸਰਕਾਰ ਵੇਲੇ ਬਹੁਤ ਥੋੜੇ ਕੰਮ ਹੋਏ ਪੰਚਾਇਤਾਂ ਦੇ, ਬਹੁਤ ਘੱਟ ਗ੍ਰਾਂਟਾਂ ਆਈਆਂ। ਉਸ ਤੋਂ ਬਾਅਦ ਇਸ ਸਰਕਾਰ 'ਚ ਤਾਂ ਪੇਂਡੂ ਵਿਕਾਸ ਦਾ ਢਾਂਚਾ ਤੁਸੀਂ ਆਪ ਹੀ ਦੱਸ ਦਿਓ,
ਜੀ।
ਠੀਕ ਹੈ ਨਾ ਜੀ।
ਹੂੰ।
ਇਹਨਾਂ ਨੇ ਤਾਂ ਸ਼ਹਿਰੀ ਖੇਤਰ ਚੋਂ ਵੀ ਗ੍ਰਾਂਟਾਂ ਤੁਹਾਨੂੰ ਯਾਦ ਹੋਣਾ ਹੈ, ਪੁੱਠੀਆਂ ਮੰਗਾ ਲਈਆਂ ਸੀਗੀਆਂ।
ਜੀ।
ਤਾਂ ਮਤਲਬ ਕਿ ਜਿੱਥੇ ਤੁਸੀਂ ਪਹਿਲਾਂ ਤੇ ਪੰਚਾਇਤੀ ਜ਼ਮੀਨਾਂ ਦੀ ਜਿਹੜੀ ਆਮਦਨ ਹੁੰਦੀ ਆ ਉੱਥੋਂ ਹੀ ਇੱਕ ਕੱਟ ਮਾਰਦੇ ਹੋ। ਹੁਣ ਜਿਨ੍ਹਾਂ ਦੇ ਕੋਲ ਮੋਟੀ ਰਕਮ ਆ ਉਹਨਾਂ ਪੰਚਾਇਤਾਂ ਤੇ ਤੁਸੀਂ ਕਹਿਤਾ ਕਿ ਪੰਜ ਪਰਸੈਂਟ ਦਿਓ।
ਜੀ।
ਇਹਦਾ ਮਤਲਬ ਇਹੋ ਹੈ ਕਿ ਉਹ ਇੱਕ ਕਹਾਵਤ ਹੈ ਪੰਜਾਬ ਦੀ, ਮੈਂ ਅਕਸਰ ਬੋਲਦਾ ਹੁੰਦਾ ਕਿ ਦੇਣ ਦਾ ਦਿਵਾਲੀਆ ਲੈਣ ਦਾ ਸ਼ਾਹ, ਕਿ ਦੇਣਾ ਤੁਸੀਂ ਕੁਛ ਨਹੀਂ ਹੈ, ਠੀਕ ਹੈ, ਲੈਣ ਵੇਲੇ ਤੁਸੀਂ ਸ਼ਾਹ ਹੋ, ਕੋਈ ਗੱਲ ਨਹੀਂ ਤੁਹਾਨੂੰ ਦਸ ਗੁਣਾ ਵੱਧ ਮੋੜ ਦਿਆਂਗੇ।
ਹੂੰ ਹੂੰ। ਹੂੰ। ਜੀ।
ਗੱਲ ਹੈ ਕੋਈ, ਜਿਵੇਂ ਆਮ ਆਪਣੇ ਆਪਣੇ ਵਿੱਚੋਂ ਵੀ ਕਈ ਬੰਦਿਆਂ ਦੀ ਆਦਤ ਹੁੰਦੀ ਆ, ਉੱਤੋਂ ਵੀ ਫੜ ਲਓ, ਉੱਤੋਂ ਵੀ ਫੜ ਲਓ, ਮੋੜ ਦਿਆਂਗੇ, ਕਿਹੜੀਆਂ ਗੱਲਾਂ ਨੇ।
ਹੂੰ। ਹੂੰ, ਕਿਹੜਾ ਪਿੰਡ ਛੱਡ ਕੇ ਚੱਲੇ ਆ ਇਹ ਉਹ ਕਹਿੰਦੇ।
ਆ ਕਿਹੜਾ ਪਿੰਡ ਛੱਡ ਕੇ ਚੱਲੇ, ਫਿਰ ਅਗਲਾ ਹੀ ਦੁਖੀ ਹੋ ਕੇ ਪਿੰਡ ਛੱਡ ਕੇ ਚਲਾ ਜਾਂਦਾ ਕਿ ਇਹਨੇ ਤੇ ਯਾਰ ਮਾਰ ਲਏ ਆ ਪੈਸੇ, ਮੈਂ ਕਿਤੇ ਹੋਰ ਪਾਸੇ ਹੋ ਜਾਵਾਂ।
ਹੂੰ।
ਸੋ ਗੱਲ ਇਹ ਆ ਕਿ ਇਸ ਵੇਲੇ ਦੀ ਜਿਹੜੀ ਸਥਿਤੀ ਹੈ ਪੰਜਾਬ ਗਵਰਨਮੈਂਟ ਦੀ, ਉਹ ਕੋਈ ਮੇਰੇ ਖਿਆਲ ਦੇ ਨਾਲ ਸੰਤੁਸ਼ਟੀਜਨਕ ਨਹੀਂ ਹੈ।
ਜੀ।
ਮਾਫ ਕਰਨਾ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਜਿਸ ਤਰ੍ਹਾਂ ਦੇ ਲੱਛਣ ਦਿਖਾਈ ਦਿੰਦੇ ਨੇ, ਜਿਸ ਤਰ੍ਹਾਂ ਦੇ ਲੱਛਣ ਅਸੀਂ ਲਾ ਰਹੇ ਹਾਂ, ਇਹ ਗੱਲ ਇੱਦਾਂ ਹੀ ਆ ਕਿ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਕੁੱਤੀਆਂ ਭੌਂਕਦੀਆਂ ਸੁੱਖ ਨਹੀਂ ਸਾਧ ਦੇ ਡੇਰੇ ਕਿ ਕੁੱਤੀਆਂ ਭੌਂਕਦੀਆਂ।
ਜੀ।
ਤਾਂ ਗੱਲ ਇਹ ਆ ਕਿ ਇਸ ਵੇਲੇ ਇਹੋ ਜਿਹਾ ਕਿ ਸੁੱਖ ਨਹੀਂ ਹੈਗੀ ਲੱਗਦਾ।
ਹੂੰ ਹੂੰ। ਜੀ ਜੀ। ਅ, ਸ਼ੁਕਰੀਆ ਦੋਸਤੋ। ਇੱਕ ਮਿੱਤਰ ਕਹਿ ਰਹੇ ਨੇ ਕਿ ਮੇਰਾ ਨਾਮ ਲੈ ਦਿਓ please, Indo Japan Japanese language school. ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਸ਼ੁਕਰੀਆ। ਅ, ਮਿੰਟੂ ਜੀ, ਕਾਫੀ ਸਾਰੇ ਦੋਸਤ ਜਿਹੜੇ ਹੁਣ ਦੱਸ ਰਹੇ ਨੇ, ਰਿੰਕੂ ਮਾਨ ਜੀ, ਹੋਰ ਕਈ ਦੋਸਤ ਦੱਸ ਰਹੇ ਨੇ ਕਿ ਕਨਫਰਮ ਹੋ ਗਿਆ ਕਿ ਚਾਰ ਸਾਲ ਦੀ ਸਜ਼ਾ ਹੋਈ ਹੈ। ਤੇ ਇੱਕ ਮਿੱਤਰ ਕਹਿ ਰਹੇ ਸੀ ਕਿ ਜਿਮਨੀ ਚੋਣ ਇੱਕ ਫੇਰ ਹੋਰ ਆ ਗਈ ਹੈ, ਉਹ 'ਤੇ ਗੱਲ ਕਰਿਓ। ਵੈਸੇ ਇਹ ਗੱਲ ਆਲਰੇਡੀ ਹੋ ਚੁੱਕੀ ਹੈ ਦੋਸਤ ਪਹਿਲਾਂ ਹੀ।
ਨਹੀਂ, ਸ਼ਾਇਦ ਉਹ ਤਾਂ ਅੱਗੇ ਜਾ ਕੇ ਸਟੇ ਹੋ ਜਾਏਗੀ, ਸ਼ਾਇਦ ਹੋ ਸਕਦਾ ਮੈਂਬਰਸ਼ਿਪ ਜਿਹੜੀ ਆ ਵੱਧ ਜਾਵੇ।
ਜੀ। ਅ, ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਮਿਹਰਬਾਨੀ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦੀ ਜਿਹੜੀ ਆਰਥਿਕ ਸਥਿਤੀ ਹੈ, ਕਹਿੰਦੇ ਆਈ ਸੀ ਯੂ ਦੇ ਵਿੱਚ ਦਾਖਲ ਹੋ ਗਈ ਹੈ। ਬਿਲਕੁਲ ਜੀ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਹਾਲਾਤ ਨੇ ਬਹੁਤ ਹੀ ਬਦਤਰ ਹੈ।
ਤੇ ਖੈਰ ਬਹੁਤ ਸ਼ੁਕਰੀਆ। ਇੱਕ ਮਿੱਤਰ ਹੋਰ ਕਹਿ ਰਹੇ ਸੀਗੇ ਕਿ ਤੁਸੀਂ ਕੱਲ੍ਹ ਜਾਂਦੇ ਜਾਂਦੇ ਕਹਿ ਕੇ ਗਏ ਸੀ ਕਿ ਕੱਲ੍ਹ ਨੂੰ ਇੱਕ ਖੁਲਾਸਾ ਕਰਾਂਗੇ। ਖੁਲਾਸਾ ਨਹੀਂ, ਆਪਾਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਤੁਸੀਂ ਗੱਲ ਕਰੀ ਸੀਗੀ, ਉਹ ਆਪਾਂ ਜ਼ਰੂਰ ਗੱਲ ਕਰਦੇ ਹਾਂ। ਜਸਪ੍ਰੀਤ ਸਿੰਘ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਵੀ, ਬਹੁਤ ਮਿਹਰਬਾਨੀ। ਅੱਗੇ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਪਰ ਮਿੰਟੂ ਜੀ, ਪਹਿਲਾਂ ਦੋ ਗੱਲਾਂ ਹੋਰ ਸਾਂਝੀਆਂ ਮੈਂ ਤੁਹਾਡੇ ਨਾਲ ਕਰਨੀਆਂ ਨੇ। ਇੱਕ ਤੇ ਐਚ ਡੀ ਐਫ ਸੀ ਮੁਹਾਲੀ ਦੇ ਵਿੱਚ ਨਾ ਇੱਕ ਮੁੰਡਾ ਰਾਜਦੀਪ ਸਿੰਘ, ਉਹਨੇ ਉੱਥੇ ਸੁਸਾਈਡ ਕਰ ਲਿਆ, ਗੋਲੀ ਮਾਰ ਲਈ ਆਪਣੇ ਆਪ ਨੂੰ। ਉਹ ਤੋਂ ਬਾਅਦ ਇੱਕ ਉਹਦਾ ਸੁਸਾਈਡ ਨੋਟ ਵੀ ਪ੍ਰਾਪਤ ਹੋਇਆ, ਕੁਛ ਪੁਲਿਸ ਅਧਿਕਾਰੀ, ਕਈ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਉਹ ਥੋੜ੍ਹਾ ਜਿਹਾ ਕਹਾਣੀ ਬਾਰੇ ਜਾਣਕਾਰੀ ਦਿਓ ਕਿ ਇਸ ਤਰ੍ਹਾਂ ਇੱਕ ਨੌਜਵਾਨ ਮੁੰਡਾ, ਉਹ ਵੀ ਬੈਂਕ ਦੇ ਵਿੱਚ ਜਾ ਕੇ ਕਿਉਂ ਆਤਮਘਾਤ ਕਰਦਾ ਹੈ?
ਦੇਖੋ, ਇਹ ਮੋਗੇ ਦਾ ਸੀਗਾ। ਮੋਗੇ ਚੋਂ ਨਾ ਕੁਛ ਮੁੰਡੇ ਹਮ ਉਮਰ ਨਿਕਲੇ,
ਜੀ।
ਹੌਸਲੇ ਤਗੜੇ ਸੀਗੇ, ਇਰਾਦੇ ਦ੍ਰਿੜ ਸੀਗੇ, ਜਾ ਕੇ ਕੰਮਕਾਰ ਸੈੱਟ ਕੀਤੇ।
ਹੂੰ।
ਠੀਕ ਹੈ ਜੀ। ਮੋਗੇ ਦਾ ਕੋਈ ਇੱਕ ਨਹੀਂ, ਕਈ ਮੁੰਡੇ ਆ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ, ਤੁਹਾਨੂੰ ਮੋਹਾਲੀ, ਚੰਡੀਗੜ੍ਹ ਇਸ ਏਰੀਏ 'ਚ ਮਿਲ ਜਾਣਗੇ।
ਹੂੰ।
ਉਹਨਾਂ 'ਚੋਂ ਰਾਜਦੀਪ ਵੀ ਇੱਕ ਸੀ। ਠੀਕ ਹੈ ਜੀ, ਆਪਦੇ ਪੈਰ ਲਾਏ ਜਾ ਕੇ ਆਪਦੀ ਮਿਹਨਤ ਦੇ ਨਾਲ।
ਜੀ।
ਇਹਦੇ 'ਚ ਜਿੰਨੀ ਕੁ ਕਹਾਣੀ ਸਮਝ ਆਈ ਆ, ਸਭ ਤੋਂ ਪਹਿਲਾਂ ਚਲੋ ਮੈਨੂੰ ਜਦੋਂ ਪਤਾ ਲੱਗਿਆ ਬੜੀ ਮਤਲਬ ਕਿ ਦੁਖਦਾਇਕ ਗੱਲ ਸੀ।
ਹੂੰ।
ਫਿਰ ਉਹ ਸੁਸਾਈਡ ਨੋਟ ਜਿਹੜਾ ਸੀਗਾ ਉਹ ਅਸੀਂ ਜਨਤਕ ਕੀਤਾ, ਤੇ ਉਹ ਤੋਂ ਕੁਝ ਸਮੇਂ ਬਾਅਦ ਮੰਨ ਲਓ ਉਹ ਜਦੋਂ ਹੀ ਸੋਸ਼ਲ ਮੀਡੀਆ ਤੇ ਆਇਆ, ਸਭ ਕੁਝ ਆਇਆ।
ਹੂੰ ਹੂੰ।